ਨੀਰੇ 'ਚ ਰੇਤਾ, ਮਿੱਟੀ ਜਾਂ ਘੱਟਾ ਆਵੇ ਬਾਹਲਾ ਤੇ ਭਾਈ ਤੁਸੀਂ ਵਾਪਸ ਚੁਕਾ ਸਕਦੇ ਹੋ। ਕੋਈ ਪੈਸਾ ਦੇਣ ਦੀ ਵੀਰ ਨੂੰ ਲੋੜ ਨਹੀਂ, ਕੋਈ ਤੁਹਾਨੂੰ ਕਿਰਾਇਆ ਦੇਣ ਦੀ ਲੋੜ ਨਹੀਂ। ਇਹ ਸ਼ਰਤ ਤੇ ਅਸੀਂ ਵੀਡੀਓ ਪਾ ਰਹੇ ਹਾਂ। ਬਾਈ ਜੀ ਨਾਲ ਇਹ ਗੱਲ ਸਾਡੀ ਸਿੱਧੀ ਸਪਸ਼ਟ ਹੋਈ ਹੈ। ਦੂਜੀ ਗੱਲ ਹੈ ਕਿ ਬਾਈ ਜਿਹੜਾ ਹੈ ਕਾਲਾ ਵੀਰ ਹੈ, ਡੱਬਵਾਲੀ ਦੇ ਕੋਲ ਬਾਈ ਦਾ ਪਿੰਡ ਹੈ ਮੋਡੀ, ਕਾਲੇ ਮੋਡੀ ਦੇ ਨਾਂ ਨਾਲ ਵੀਰ ਵੱਜਦਾ ਹੈ। ਲੰਬੇ ਸਮੇਂ ਤੋਂ ਨੀਰੇ ਦਾ ਕੰਮ ਕਰ ਰਿਹਾ ਹੈ ਤੇ ਬਹੁਤ ਸਾਫ਼ ਸੁਥਰਾ ਯਾਰ ਕੰਮ ਕਰਦਾ ਹੈ ਬਾਈ। ਤੇ ਜਿਹੜਾ ਬੰਦਾ ਸਾਫ਼ ਸੁਥਰਾ ਕੰਮ ਕਰਦਾ ਹੋਵੇ, ਮਿਹਨਤ ਕਰਨ ਵਾਲਾ ਭਰਾ ਹੋਵੇ, ਤੇ ਉਹਦਾ ਪਹਿਲ ਦੇ ਆਧਾਰ ਤੇ ਸਾਥ ਦਿਆ ਕਰੋ, ਵੀਡੀਓ ਸ਼ੇਅਰ ਕਰਕੇ ਵੀ, ਉਹਨੂੰ ਕੰਮ ਦੇ ਕੇ ਵੀ। ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਮਾਰਕੀਟ ਦੇ ਵਿੱਚ ਚਲੋ ਸਾਰੇ ਹੀ ਭਰਾ ਆਪੋ ਆਪਣੀ ਥਾਂ ਕੰਮ ਕਰਦੇ ਆ, ਸਾਰੇ ਹੀ ਆਪਣੇ ਵੱਲੋਂ ਤੇ ਸਾਰੇ ਹੀ ਚੰਗੇ ਆ, ਪਰ ਫਰਕ ਹੁੰਦਾ ਕੁਆਲਿਟੀ ਦਾ। ਜੇ ਕੋਈ ਭਰਾ ਚੰਗੀ ਕੁਆਲਿਟੀ ਦੇ ਕੰਮ ਕਰਦਾ ਹੈ, ਤੁਹਾਨੂੰ ਸਾਫ਼ ਚੀਜ਼, ਜਿਹੜੇ ਘੋੜਿਆਂ ਨੂੰ ਆਪਾਂ ਦੇਵਤੇ ਕਹਿੰਦੇ ਆ, ਜਿਨ੍ਹਾਂ 'ਚ ਆਪਣੀ ਜਾਨ ਵੱਸਦੀ ਹੈ, ਤੇ ਉਹਨਾਂ ਨੂੰ ਆਪਾਂ ਇੱਕ ਦਾਣਾ ਵੀ ਮਾੜਾ ਨਹੀਂ ਪਾਉਂਦੇ। ਇਹ ਸਾਰੇ ਹੀ ਭਰਾ ਕਰਦੇ ਆ, ਤੇ ਆਪਾਂ ਨੀਰਾ ਕਿੱਦਾਂ ਮਾੜਾ ਪਾ ਸਕਦੇ ਆ? ਇਹ ਗੱਲਾਂ ਮੇਰੀਆਂ ਸਪਸ਼ਟ ਹੋਈਆਂ ਵੀਰ ਦੇ ਨਾਲ। ਸੋ ਵੀਰ ਨੇ ਗਰੰਟੀ ਚੁੱਕੀ ਹੈ ਔਨ ਵੀਡੀਓ ਦੇ ਵਿੱਚ, ਨੈੱਟ ਤੇ ਭਾਈ ਆਪਾਂ ਵੀਡੀਓ ਪਾ ਰਹੇ ਹਾਂ ਅੱਜ, ਤੇ ਵੀਰ ਨੇ ਫੁੱਲ ਗਰੰਟੀ ਚੱਕੀ ਹੈ ਕਿ ਬਾਈ 1% ਵੀ ਤੁਹਾਨੂੰ ਉਲਾਂਭਾ ਨਹੀਂ ਆਉਂਦਾ। ਸੋ ਬਾਈ ਨੂੰ ਆਪਾਂ ਕੰਮ ਵੀ ਦੇਣਾ ਤੇ ਰੇਟ ਵੀ ਬਾਈ ਦਾ ਜਾਇਜ਼ ਹੈ। ਬਾਈ ਕਹਿੰਦਾ ਵੀ ਏਰੀਏ ਦੇ ਹਿਸਾਬ ਨਾਲ ਜਿਹੜਾ ਉਹ ਰੇਟ ਲੱਗ ਜਾਊਗਾ, ਜਿੰਨਾ ਵੀ ਹਿਸਾਬ ਕਿਤਾਬ ਗਿਣਤੀ ਮਿਣਤੀ ਕਰਕੇ। ਮੌਂਫਲੀ ਦਾ 37 ਨੰਬਰ ਨੀਰਾ, 10 ਨੰਬਰ ਨੀਰਾ ਤੇ ਗਵਾਰੇ ਦਾ ਨੀਰਾ ਵੀ ਬਾਈ ਤੋਂ ਮਿਲ ਜਾਂਦਾ ਹੈ। ਉਹਦੇ ਬਾਬਤ ਵੀ ਤੁਸੀਂ ਗੱਲਬਾਤ ਕਰ ਲਿਓ। ਤੇ ਬਾਈ ਕੋਲੇ ਫਰੈਸ਼, ਬਾਈ ਕਹਿੰਦਾ ਵੀ ਅਸੀਂ ਫਰੈਸ਼ ਜਿਹੜਾ ਹੈ ਉਹ ਵੱਢਦੇ ਆ ਤੇ ਨਾਲ ਦੀ ਨਾਲ ਹੀ ਭਾਈ ਭਰਾਵਾਂ ਤੱਕ ਪਹੁੰਚਾ ਦਿੰਦੇ ਆ। ਇੱਕ ਅੱਧੇ ਦਿਨ ਦਾ ਕਈ ਵਾਰੀ ਵਕਫਾ ਵਿੱਚ ਪੈ ਜਾਂਦਾ ਹੈ ਵੀ ਸਾਡੇ ਕੋਲੇ ਸਟਾਕ ਇਹਨਾਂ ਨਿਗਾਹ ਦੇ ਵਿੱਚ ਹੈਗਾ। ਤੇ ਜਿੰਨਾ ਵੀ ਤੁਹਾਨੂੰ ਲੋੜੀਂਦਾ ਹੈ, ਭਾਵੇਂ 100 ਕੁਇੰਟਲ ਲਵਾ ਲਿਓ, 150, 200 ਕੁਇੰਟਲ ਲਵਾ ਲਿਓ, ਉਹ ਵੀਰ ਹੁਣੀ ਤੁਹਾਡੇ ਘਰ ਪਹੁੰਚ ਕਰ ਦੇਣਗੇ। ਰੇਟ ਬਿਲਕੁਲ ਜਾਇਜ਼ ਹੈ ਵੀਰ ਦਾ, ਗਰੰਟੀ ਬਾਈ ਦੀ ਫੁੱਲ ਹੈ। ਬਾਕੀ ਕੋਈ ਵੀ 19 21 ਹੋਵੇ ਤੇ ਮੇਰੇ ਨੰਬਰ ਸਾਰਿਆਂ ਦੇ ਭਰਾਵਾਂ ਕੋਲ ਆਪਣਾ ਨੰਬਰ ਹੈਗਾ, ਤੁਸੀਂ ਮੈਨੂੰ ਵੀਡੀਓ ਪਾ ਸਕਦੇ ਹੋ। ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਸੇ ਵੀ ਭਰਾ ਨੂੰ ਇਹ ਨੀਰਾ ਚਾਹੀਦਾ ਹੈ। ਬਹੁਤ ਸਾਰੇ ਭਰਾ ਮੇਰੇ ਤੋਂ ਵੀ ਪੁੱਛਦੇ ਸੀ, ਸੋ ਕਿਸੇ ਵੀ ਭਰਾ ਨੂੰ ਚਾਹੀਦਾ ਤੇ ਆ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਆ ਸੱਜਣੋ, ਗੱਲ ਕਰ ਲਓ, ਨੰਬਰ ਡਾਇਲ ਕਰ ਲਓ ਤੇ ਨੀਰਾ ਮੰਗਵਾ ਲਓ। ਤੇ ਬਹੁਤ ਹੀ ਜਲਦ ਮਿਲਦੇ ਆ ਅਗਲੀ ਵੀਡੀਓ ਨਾਲ। ਜਿਉਂਦੇ ਵਸਦੇ ਹੱਸਦੇ ਰਹੋ। ਧੰਨਵਾਦ।